ਸਵੇਰ ਤੋਂ ਪੈਰੇ ਮੀਂਹ ਨੇ ਸਾਰਾ ਕੁਝ ਜਲਤਲ ਕਰਕੇ ਰੱਖ ਦਿੱਤਾ ਇਹ ਤਸਵੀਰਾਂ ਮਾਝੇ ਦੇ ਵੱਡੇ ਸ਼ਹਿਰ ਗੁਰਦਾਸਪੁਰ ਦੀਆਂ ਆ ਜਿੱਥੇ ਲਗਭਗ ਸਵੇਰ ਦੇ 6:30 ਤੋਂ ਬਿਆਰਿਆ ਮੀਂਹ ਇਸ ਨੇ ਪੂਰਾ ਬਾਜ਼ਾਰ ਪੂਰਾ ਸ਼ਹਿਰ ਜਲਤਲ ਕਰਤਾ ਆ ਗੀਤਾ ਪਵਨ ਰੋਡ ਬੀਜ ਮਾਰਕੀਟ ਹਨੂਮਾਨ ਚੌਂਕ ਅੰਡਰ ਬ੍ਰਿਜ ਕਬੂਤਰੀ ਗੇਟ ਸਦਰ ਬਾਜ਼ਾਰ ਜੇਲ ਰੋਡ ਅਤੇ ਤਿਬੜੀ ਰੋਡ ਤੇ ਕਈ ਕੋਟਾਂ ਦੇ ਵਿੱਚ ਜਿਹੜੇ ਕਚੈਰੀ ਕੋਟ ਆ ਉਹਨਾਂ ਦੇ ਵਿੱਚ ਪਾਣੀ ਖੜਾ ਨਜ਼ਰ ਆ ਰਿਹਾ ਫਿਲਹਾਲ ਅਜੇ ਨਿਕਾਸੀ ਨਹੀਂ ਹੋਈ ਔਰ ਕਈ ਸਰਕਾਰੀ ਇਮਾਰਤਾਂ ਜਿਹੜੀਆਂ ਨੇ ਉਹ ਤਾਂ ਪੂਰੇ ਤਰੀਕੇ ਦੇ ਨਾਲ ਡੁੱਬੀਆਂ ਨਜ਼ਰ ਆ ਰਹੀਆਂ ਨੇ ਹਾਲਾਂਕਿ ਬਾਰਿਸ਼ ਜਿਹੜੀ ਹੈ ਜੇਲ ਰੋਡ ਸਥਿਤ ਬਿਜਲੀ ਬੋਰਡ ਦੇ ਵਿੱਚ ਪਾਵਰ ਕਲੋਨੀਆਂ ਜਿਹੜੀ ਕਹਿੰਦੇ ਵੀ ਉੱਥੇ ਵੀ ਪਾਣੀ ਭਰ ਗਿਆ ਆ ਔਰ ਇਸੇ ਕਰਕੇ ਨੁਕਸਾਨ ਕਾਫੀ ਹੋਇਆ ਆ ਔਰ ਸਵੇਰੇ 5 ਤੋਂ ਲੈ ਕੇ 5.5 ਤੋਂ ਲੈ ਕੇ 6.5 ਅ ਤਕਰੀਬਨ ਸ਼ੁਰੂ ਹੋਈ ਹੋਏ ਬਾਰਿਸ਼ ਜਿਹੜੀ ਆ ਇਹ ਨੇ ਸਾਰਾ ਕੁਝ ਜਲਥਲ ਕਰਕੇ ਰੱਖ ਦਿੱਤਾ ਤੁਹਾਡੇ ਸ਼ਹਿਰ ਸ਼ਹਿਰ ਤੱਕ ਕੀ ਹਾਲ ਹੈ ਤੁਸੀਂ ਦੱਸ ਸਕਦੇ ਹੋ ਸਾਨੂੰ ਪਰ ਆ ਤਸਵੀਰਾਂ ਦੇਖ ਕੇ ਤਾਂ ਤੁਹਾਨੂੰ ਲੱਗਦਾ ਹੋਵੇਗਾ ਕਿ ਇੰਨਾ ਵੀ ਪਾਏ ਕਿੱਥੇ ਗਿਆ ਪਰ ਕਿਉਂਕਿ ਜਲੰਧਰ ਕਪੂਰਥਲਾ ਵੀ ਇਸ ਸਮੇਂ ਥੋੜੀ ਥੋੜੀ ਬਾਰਿਸ਼ ਹੋ ਰਹੀ ਹੈ ਔਰ ਇਹ ਪਰ ਇੱਧਰ ਜ਼ਿਆਦਾ ਬਾਰਿਸ਼ ਹੋ ਰਹੀ ਹੈ ਔਰ ਇਹ ਪੂਰਾ ਸ਼ਹਿਰ ਜਿਹੜਾ ਆ ਤੁਸੀਂ ਦੇਖੋ ਵੀ ਕਿਦਾਂ ਪਾਣੀ ਦੇ ਨਾਲ ਭਰਿਆ ਹੋਇਆ ਹੈ ਬਾਜ਼ਾਰਾਂ ਤੋਂ ਲੈ ਕੇ ਸਰਕਾਰੀ ਇਮਾਰਤਾਂ ਕੋਰਟ ਕੰਪਲੈਕਸ ਜੇਲ੍ਹ ਰੋਡ ਅਯੂਤਾ ਕੇ ਬਜਲੀ ਬੋਰ ਦਾ ਉਹ ਆਫਿਸ ਹੈ ਉਹ ਵੀ ਪਾਣੀ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ ਗੁਰਦਾਸਪੁਰ ਦੇਆਂ ਤਸਵੀਰਾਂ ਜਿੱਥੇ ਕਿ ਤੁਸੀਂ ਦੇਖੋ ਵੀ ਕਿੱਡਾ ਕਿੱਡਾ ਪਾਣੀ ਭਰ ਗਿਆ ਆ ਔਰ ਇਸ ਸਵੇਰੇ 6.5 ਤੋਂ ਪਹਿਰੇ ਮੀਂਹ ਦਾ ਨਤੀਜਾ ਆ ਔਰ ਤਸਵੀਰ ਤੁਹਾਡੇ ਸਾਹਮਣੇ ਆ ਕਿ ਕਿੱਦਾਂ ਇੱਕਦਮ ਪਾਣੀ ਨੇ ਸਾਰਾ ਸ਼ਹਿਰ ਜਿਹੜਾ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੋਰ ਤੁਹਾਡੇ ਏਰੀਆ ਦਾ ਕੀ ਹਾਲ ਆ ਤੁਸੀਂ ਉਹ ਵੀ ਦੱਸ ਸਕਦੇ ਹੋ ਸਾਨੂੰ ਅਸੀਂ ਉਹਨੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਵੀ ਇੰਨਾ ਪਾਣੀ ਖੜਾ ਆ ਜਾਂ ਫਿਰ ਤੁਹਾਡਾ ਬਚਾ ਆ ਕਿਹੜੇ ਏਰੀਆ ਤੋਂ ਆਉਨੇ ਆ ਤੁਸੀਂ ਕੀ ਹੋਰ ਮੱਜ ਮੱਝ ਦੇ ਏਰੀਆ ਦੇ ਉੱਤੇ ਵੀ ਇੰਨਾ ਪਾਣੀ ਪਿਆ ਫਿਲਹਾਲ ਇਹ ਗਰਦਾਸਪੁਰ ਸ਼ਹਿਰ ਦੀਆਂ ਤਸਵੀਰਾਂ ਜਿੱਥੇ ਕਿ ਪੂਰੇ ਸ਼ਹਿਰ ਦੇ ਵਿੱਚ ਪਾਣੀ ਨੇ ਕੈਰ ਮਚਾਇਆ ਹੋਇਆ ਸਵੇਰੇ ਜਿਹੜਾ 6.5 ਦਾ ਪਿਆ ਹੋਇਆ ਮੀਂਹ ਉਹਨੇ ਕਹਿੰਦੇ 1.5 ਘੰਟਾ ਮੀਂਹ ਪਿਆ ਆ ਬਹੁਤ ਤੇਜ਼ ਪਿਆ ਜਿਸ ਕਰਕੇ ਉਸ ਤੋਂ ਬਾਅਦ ਪੂਰਾ ਸ਼ਹਿਰ ਜਲ ਦੇ ਅੰਦਰ ਨਜ਼ਰ ਆ ਰਿਹਾ ਗੁਰਦਾਸਪੁਰ ਹੈ ਮੱਝ ਦਾ ਵੱਡਾ ਸ਼ਹਿਰ ਹੈ ਤੇ ਤੁਸੀਂ ਵੀ ਦੱਸ ਸਕਦੇ ਹੋ ਵੀ ਤੁਹਾਡੇ ਏਰੀਆ ਦਾ ਕੀ ਹਾਲ ਹੈ ਫਿਲਹਾਲ ਗੱਲਾਂ ਬਾਤਾਂ ਵੀ ਹੋਈਆਂ ਉੱਥੋਂ ਦੇ ਲੋਕਾਂ ਦੇ ਨਾਲ ਵਾਸੀਆਂ ਦੇ ਨਾਲ ਉਹ ਵੀ ਤੁਹਾਨੂੰ ਸੁਣਾਉਨੇ ਆਂ ਵੀ ਉਹ ਕੀ ਕਹਿੰਦੇ ਆ ਵੀ ਕਿਵੇਂ ਜਿਹੜਾ ਇੰਨਾ ਪਾਣੀ ਜੜਾਇਆ ਉਹਨਾਂ ਦੇ ਸ਼ਹਿਰ ਦੇ ਅੰਦਰ ਭਰ ਗਿਆ ਔਰ ਕਿਦਾ ਜਲਥਲ ਹੋਈ ਹੈ ਮੀਂਹ ਦਾ ਜਿਹੜਾ ਪਾਣੀ ਹੈ ਸਾਰਾ ਸ਼ਹਿਰ ਆਪਣੀ ਲਪੇਟ ਦੇ ਵਿੱਚ ਲੈ ਕੇ ਬੈਠਾ ਆ ਔਰ ਇੱਕ ਤਰੀਕੇ ਦੇ ਨਾਲ ਇਹ ਤੇ ਹੈ ਵੀ ਜਿੰਨਾ ਸ਼ਹਿਰਾਂ ਚ ਪਾਣੀ ਭਰਦਾ ਆ ਇਹਦਾ ਡਰੇਨਿੰਗ ਸਿਸਟਮ ਜਿਹੜਾ ਆ ਪੂਰੇ ਤਰੀਕੇ ਨਾਲ ਤੰਦਰੁਸਤ ਨਹੀਂ ਆ ਬਿਮਾਰੀਆਂ ਦਾ ਘਰ ਹੈ ਬਰਸਾਤਾਂ ਹਰ ਸਾਲ ਹੋਣੀਆਂ ਸਰਕਾਰਾਂ ਨੂੰ ਇਹਦੇ ਦੇ ਕੁਝ ਕਰਨਾ ਚਾਹੀਦਾ ਗੱਲਬਾਤ ਜਿਹੜੀ ਹੋਈ ਆ ਉਹ ਵੀ ਸੁਣੋ ਨੇ ਸਾਡੀ ਇੱਥੇ ਆਪਣੀ ਸ਼ੋਰਤ ਹੈ ਇਸ ਕਰਕੇ ਜਿੰਦਗੀ ਬਰਸਾਤ ਦੀ بارش ਹੋਈਏ ਮਨ ਖਾ ਹੋ ਗਿਆ ਬਲੋਕ ਹੋ ਗਿਆ ਪਾਣੀ ਗਿਆ ਵਾ ਉਹ ਤਾਂ ਸਾਡੀ ਫ੍ਰਿਜ ਜਿਹੜੀ ਜਗਾ ਨੇ ਕੀ ਹੈ ਇਹ ਨਿੱਛੇ ਤੋਂ ਕੰਮ ਚੱਲਦਾ ਪਿਆ ਵਾ ਕਿ ਸੋਈ ਸਾਡੀ ਵੀ ਫਿਟਿੰਗ ਹੋਉਂਦੀ ਸੀ ਘੱਟੋ ਘੱਟ 12 13 ਪਲੇਆ ਮੈਕਾ ਸੀ ਸਾਰਾ ਸਾਡਾ ਖਰਾਬ ਹੋ ਗਿਆ ਇਹ ਤੁਸੀਂ ਦੇਖਿਓ ਸਰ ਇਹ ਪਾਣੀ ਘੱਟੋ ਘੱਟ 3-4 ਫੋਟ ਦਾ ਪਾਣੀ ਸੀ ਨੁਕਸਾਨ ਜਿਹੜਾ ਮੋਬਾਈਲ ਸਸਰੀਆਂ ਨੁਕਸਾਨ ਹੈਗਾ ਉਹ 30-35 ਹਜ਼ਾਰ ਨੁਕਸਾਨ ਹੋ ਗਿਆ ਸਰ ਤੇ ਸਾਡੇ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਸਟਿੰਗਿੰਗ ਹੁੰਦੀ ਬੀਜੀ ਦੁਕਾਨ ਤੇ ਦੁਕਾਨ ਖਾਲੀ ਹੈਗੀ ਆ ਤੇ ਕਿਚਨ ਦੀ ਸਟਿੰਗਿੰਗ ਕਰਨਾ ਪਿਆ ਚਾਹ ਤੇ ਸਾਰੀਆਂ ਡਿਪਲੇਅਆਂ ਦਾ ਉਹ ਸਾਡੇ ਕੋਲ ਪਿਪਲ ਸ਼ੋਭਾ ਹੈ ਰ ਇਹ ਤਾਂ ਜਦੋਂ ਵੀ ਪਾਣੀ ਆਉਂਦਾ ਮੇਰਾ ਨਾਮ ਜੋਨੀ ਹੈ ਜੀ ਤੇ ਜਦੋਂ ਵੀ ਕੰਮ ਤੇ ਆਈਦਾ ਜਦੋਂ ਪਾਣੀ ਹੁੰਦਾ ਛੁੱਟੀ ਹੋ ਜਾਂਦੀ ਆ ਤਾਂ ਅਸੀਂ ਉਹੀ ਧਿਆਰੀ ਲਾ ਕੇ ਖਾਣੀ ਹੁੰਦੀ ਆ ਤੇ ਜੇ ਉਹਨੂੰ ਅਸੀਂ ਕਿਹੜਾ ਦੁਕਾਨ ਦਾ ਖੁੱਲੇ ਤੇ ਫਿਰ ਪਿਆਦਾ ਜੇ ਪਾਣੀ ਨਿਕਲੇਗਾ ਤੇ ਵੀ ਇਹ ਸਾਡੀ ਝੜੀ ਲੱਗੀ ਤੇ ਜੇ ਝੜੀ ਨਾ ਲੱਗੇ ਕਿ ਲੈ ਕਿੱਥੋਂ ਖਾਵਾਂਗੇ ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ ਇਹ ਕਹਿ ਨਹੀਂ ਗੱਲਾਂ ਸਰ ਜੇ ਹੋਏਗਾ ਤੇ ਫਿਰ ਪਾਣੀ ਨਿਕਲ ਜਾਂਦਾ ਨਹੀਂ ਤੇ ਇਦਾਂ ਹੀ ਰਹਿਣਾ ਆਪਾਂ ਥੋੜਾ ਪਾਣੀ ਦਾ ਤੇ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਹਾ ਆਹੇ ਵੇਖੋ بارش 2 ਘੰਟੇ ਹੀ ਪਈ ਆ ਜੇ ਜ਼ਿਆਦਾ ਥੇਰ ਪਈ ਹੁੰਦੀ ਤੇ ਪਾਣੀ ਹੋਰ ਜ਼ਿਆਦਾ ਦੁਕਾਨਾਂ ਦੇ 2-2 ਦੁਕਾਨਾਂ ਦੇ ਅੰਦਰ ਪਾਣੀ ਭਰ ਗਿਆ ਸਭ ਕੁਝ ਖਰਾਬ ਹੋ ਗਿਆ ਸੌਦਾ ਸਾਰਾ ਜਿੰਨਾ ਵੀ ਪਿਆ ਹੋਣਾ ਸੀ ਮੈਂ ਰਿਸ਼ੀ ਕਾਂਸਰ ਮਾਰਕੀਟ ਬਣਾ ਚੌਂਗ ਦੇ ਵਿੱਚ ਖੜੇ ਆ ਸਰ ਇੱਥੇ ਮੇਰੀ ਸ਼ਾਪ ਵੀ ਹੈਗੀ ਆ ਸ਼ਾਪ ਤੇ ਸਾਰਾ بارش ਕਰਕੇ ਤੁਹਾਨੂੰ ਪਤਾ ਮੇਰੀ ਬੰਦੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ ਤੁਸੀਂ ਦੇਖ ਰਹੇ ਹੋ ਕਿ ਸਵੇਰੇ 5 ਵਜੇ ਸਰ بارش ਹੋਈ ਸੀ ਤੇ ਸ਼ਹਿਰ ਗਦਾਸਪੁਰ ਮੇਰੇ ਹਿਸਾਬ ਨਾਲ ਲੱਗਾ ਡੁੱਬ ਗਿਆ ਵਾ ਪਾਣੀ ਦਾ ਨਿਕਾਸ਼ ਕਿਹੇ ਬਣੇ ਨਹੀਂ ਹੈਗਾ ਸਰ ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ ਉਹ ਭਾਏ ਮਿਸ਼ਨ ਕਮਾਉਣ ਵਾਲਾ ਨਾਲਾ ਵਾ ਭਾਏ ਬਾਹਰ ਵਾਲਾ ਨਾਲਾ ਵਾ ਭਾਏ ਉਹ ਮੇਰਚੰਦਰ ਰੋਡ ਵਾਲਾ ਨਾਲਾ ਵਾ ਕਿਹੇ ਬੰਨੇ ਵੀ ਪਾਣੀ ਦਾ ਨਿਕਾਸ਼ ਨਹੀਂ ਹੈਗਾ ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ ਤੁਸੀਂ ਦੇਖ ਰਹੇ ਹੋ 9:00 ਵਜ ਗਿਆ ਨਿਰਬੜ 9:00 9:00 ਵਜੇ ਵੱਜ ਗਿਆ بارش ਸਵੇਰੇ 5:00 ਵਜੇ ਤੋਂ ਲੈ ਕੇ ਤੇ 6:00 ਵਜੇ ਤੱਕ بارش ਹੋਈ ਆ ਪਰ ਪਾਣੀ ਉਸੇ ਤਰ੍ਹਾਂ ਹੀ ਆ ਕਿ ਇਹ ਬਨੇ ਨਿਕਾਸ ਨਹੀਂ ਆਗਾ ਤੁਸੀਂ ਦੇਖ ਰਹੇ ਹੋ ਮਾਰਕੀਟ A to Z ਸਾਰੀ ਮੇਨ ਮਾਰਕੀਟ ਆ ਸ਼ਹਿਰ ਗਦਾਸਪੁਰ ਦੀ ਬਾੜਾ ਚੌਂਗ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਹੋਆ ਕਿਉਂਕਿ ਪਾਣੀ ਸਰ ਇਹਨਾਂ ਨਾ ਵਾ ਤੇ ਸਾਡੇ ਕੋ ਆਪਣਾ ਆਪ ਹੀ ਨਹੀਂ ਸਿਰਫ ਰੁਕ ਲੋਤਾ ਜਾਂਦਾ ਪਿਆ ਕਸਟਮਰ ਕਿੱਥੋਂ ਆਣਗੇ ਅਸੀਂ ਦੇਖ ਰਹੇ ਹਾਂ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ ਆਪਣੇ ਬੱਚੇ ਜਿਹੜੇ ਆਪਣੇ ਸਕੂਲੋਂ ਨੂੰ ਜਾ ਰਹੇ ਆ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਪ੍ਰਸ਼ਾਸਨ ਅਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ ਦੁਕਾਨਦਾਰਾਂ ਲਈ ਸਰ ਹੈਂਡ ਟੂ ਮOUTH ਹੈਗੇ ਆ ਦੁਕਾਨਾਂ ਬੰਦ ਰਹਿ ਗਈਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਆ ਤੇ ਸਰ ਸਾਡਾ ਹਫਤਾ ਸਰਕਲ ਨਹੀਂ ਲੱਲਦਾ ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਹੀ ਭਰਾ ਤੇ ਖਲੋਤੇ ਆ ਔਰ ਪ੍ਰਸ਼ਾਸਨ ਅਗੇ ਮੰਗ ਕਰਦੇ ਆ ਕਿ ਇਹਦਾ ਸਰ ਜਲਦ ਤੋਂ ਜਲਦ ਦਾ ਹੱਲ ਕੀਤਾ ਜਾਏ ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਮੈਂ ਸਰ ਨੈਟ ਦੇਖ ਰਿਹਾ ਸੀ ਉਹਦੇ ਵਿੱਚ ਕਮ ਸੇ ਕਮ 15 ਦਿਨ ਸਰ بارشਾਂ ਦੱਸੀਆਂ ਵਾਂ ਔਰ بارشਾਂ ਵੀ ਸਰ ਕੋਈ 80 80 ਤੋਂ 90% بارشਾਂ ਦੱਸੀਆਂ ਵਾਂ ਜੇਕਰ ਇਸੇ ਤਰ੍ਹਾਂ ਹੀ ਹਾਲ ਰਿਹਾ ਤੇ ਸਰ ਜਿਹੜਾ ਦੁਕਾਨਦਾਰਾਂ ਦਾ ਜਿ ਸਰ ਕਾਰ